ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਬਾਈ ਰੇਸ਼ਮ ਕੋਲੋਂ ਕਵਰ ਕਰਾਂਗੇ ਜੀ। ਤੇ ਇੱਕ ਤੁਹਾਨੂੰ ਟੌਪ ਦਾ ਨਗੀਨਾ ਦਿਖਾਵਾਂ, ਸੂਆ ਸਵਾਇਆ ਮਗਰ ਵੀ ਟੌਪ ਦੀ ਕਾਫੀ ਕਲਰ ਦੀ ਬੱਚੀ ਆ ਤੇ ਆਪ ਵੀ ਕਾਫੀ ਕਲਰ ਦੀ ਆ। ਕਿਹੜਾ ਸੂਆ ਸੂਈ ਆ ਜਾਂ ਕਿੰਨਾ ਕੁ ਦੁੱਧ ਬਾਅਦ ਇਹ ਕੱਢ ਸਕਦੀ ਆ ਅੰਦਾਜ਼ਾ, ਉਹ ਵੀ ਪੁੱਛ ਕੇ ਦੱਸਾਂਗੇ। ਤੇ ਬੌਲਾ ਬਾਈ ਨੇ ਜਿਹੜਾ ਕੱਢਿਆ ਉਹ ਆਪਿਆ ਜੀ। ਠੀਕ ਆ ਜੀ, ਤੇ ਗੱਲਬਾਤ ਸਾਰੀ ਕਰਾ ਦਿਆਂਗੇ। ਆ ਜਾ ਵੀਰੇ ਰੇਸ਼ਮ, ਪਿੰਡ ਆਪਾਂ ਸੰਧੂ ਤੋਂ ਵੀਡੀਓ ਕਵਰ ਕਰ ਰਹੇ ਹਾਂ ਜੀ, ਜ਼ਿਲ੍ਹੇ ਬਰਨਾਲੇ ਤੇ ਤਹਿਸੀਲ ਤਪੇ ਦੀ ਵੀਡੀਓ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬੂਟੇ।
ਹੋਰ ਠੀਕ ਆ ਰੇਸ਼ਮ?
ਹਾਂ, ਠੀਕ ਠਾਕ।
ਪਹਿਲਾਂ ਤਾਂ ਨੰਬਰ ਬੋਲ ਵੀਰ ਆਪਣਾ।
ਬਿਆਸੀ ਅੱਠ ਸੌ ਨੱਬੇ ਚੌਂਤੀ ਇੱਕ ਸਤਾਈ।
ਪਿੰਡ ਆਪਣਾ ਜੀ?
ਪਿੰਡ ਸੰਧੂ ਬੂਟੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਤਹਿਸੀਲ ਆ ਗਈ ਤਪਾ, ਨੇੜੇ ਆਪਾਂ ਨੂੰ ਤਪਾ ਵੀ ਆ ਗਿਆ,
ਨੇੜੇ ਇਧਰੋਂ ਨੈਣੇ ਵਾਲਾ, ਅ, ਤਪਾ, ਰਾਈਆ, ਸੈਣਾ, ਭਦੌੜ ਸੱਤ ਕਿਲੋਮੀਟਰ।
ਭਦੌੜ ਭਦੂੜੇ ਆਪਣੇ ਕੋਲੇ ਆ ਗਏ।
ਹਾਂ,
ਤੇ ਕਿਵੇਂ ਰਹਿੰਦਾ ਵੀਰੇ ਵੀਡੀਓ ਦਾ ਰਿਸਪੌਂਸ?
ਵਧੀਆ ਬੂਟੇ, ਵਧੀਆ।
ਵਧੀਆ ਮਾਲ ਵਿਕਦਾ?
ਹਾਂ ਹਾਂ, ਮਹਾਰਾਜ ਦੀ ਕਿਰਪਾ।
ਓਕੇ ਓਕੇ ਜੀ। ਤੇ ਬਾਈ ਜੀ ਅੱਜ ਫਿਰ ਬੱਚੀ ਜਿਹੜੀ ਆਪਾਂ ਦੇਖੀ ਨੇ ਜਰਸੀ, ਜਰਸੀ ਤਾਂ ਹੈਗੀ ਆ, ਕੋਈ ਸ਼ੱਕ ਨਹੀਂ ਇਹ ਚ ਦੋ ਰਾਇ ਨਹੀਂ, ਤੇ ਮਗਰ ਬੱਚੀ ਵੀ ਪੂਰੀ ਚੰਗੀ ਹੈ ਨਾ।
ਸ਼ੱਕ ਨਹੀਂ ਬੂਟੇ। ਹਾਂ, ਬੱਚੀ ਆ ਬੂਟੇ ਮਗਰ, ਬਹੁਤ ਚੰਗੀ ਆ।
ਤੇ ਵੀਰੇ ਕੀ ਡਿਟੇਲ ਆ, ਕਿਹੜਾ ਸੂਆ?
ਪਲੂਣ ਬੱਚੀ ਆ ਬੂਟੇ ਇਹ।
ਪਲੂਣ ਬੱਚੀ ਸੂਈ ਆ, ਕਦੋਂ ਕੁ ਸੂਈ ਆ?
ਹਾਂ, ਕੱਲ ਦੀ ਸੂਈ ਆ ਤੇ ਬੱਚੀ ਮੰਨ ਲਾ ਨਾ ਵਾਲਾ ਦੁੱਧ ਸਤਾਰਾਂ ਅਠਾਰਾਂ ਕਿਲੋ ਦੁੱਧ ਪਾ ਦੂਗੀ।
ਓਕੇ ਜੀ, ਸਤਾਰਾਂ ਤੋਂ ਅਠਾਰਾਂ ਕਿਲੋ ਦੁੱਧ ਆਪਾਂ ਇਹ ਤੋਂ ਉਮੀਦ ਲਾ ਸਕਦੇ ਆ।
ਹਾਂ, ਠੰਡੀ ਸੀਲ ਦੀ ਗਾਰੰਟੀ ਆ, ਚੋਣ ਚਵਾ ਭੂ ਕਰਗਾ ਪੂਰੀ ਚੰਗੀ ਆ।
ਹੂੰ
ਮੰਨ ਲੇਵਾ ਲੂਆ ਦਿਖਾ ਦੇ ਆਪਾਂ, ਜੇਰ ਦੀ ਕੰਪਲੀਟ ਵੀਡੀਓ ਆਪਣੇ ਕੋਲੇ ਆ, ਜਿਹੜੇ ਨਾਲ ਸੌਦਾ ਹੋਊ ਸਾਰਾ ਕੁਝ ਦਿਖਾਵਾਂਗੇ।
ਓਕੇ, ਤੇ ਜੇਰ ਦੀ ਜੇਰ ਦੀ ਕੰਪਲੀਟ ਆ ਬਾਈ? ਤੇ ਬੌਲਾ ਆ ਪਿਆ ਹਨਾ ਕੱਢਿਆ, ਬੌਲਾ ਬਾਈ ਆ ਪਿਆ ਗਾ।
ਹਾਂ, ਬੋਲਾ ਪਿਆ, ਜੇਰ ਦੀ ਕੰਪਲੀਟ ਆ, ਵੀਡੀਓ ਕੋਲੇ ਆਪਣੇ।
ਓਕੇ ਜੀ, ਆਹ ਦੇਖੋ ਜੇਰ ਦੀ ਕੰਪਲੀਟ, ਧਾਰਾਂ ਧੁਰਾਂ ਦੀ ਓਕੇ ਹੋਊ। ਤੇ ਦੁੱਧ ਬਾਈ ਸਤਾਰਾਂ ਅਠਾਰਾਂ ਕਿਲੋ ਉਮੀਦ ਲਾ ਸਕਦੇ ਆਪਾਂ ਇਹਦਾ।
ਹਾਂ ਹਾਂ ਹਾਂ, ਸਤਾਰਾਂ ਅਠਾਰਾਂ ਕਿਲੋ ਆਰਾਮ ਨਹੀਂ ਪਾ ਦੂਗੀ।
ਤੇ ਬਾਈ ਦੰਦਾਂ ਦੁੰਦਾਂ ਹੀ ਕਿਵੇਂ ਹੋ ਰੇਸ਼ਮ?
ਚਾਰ ਦੰਦ ਆ ਬੂਟੇ।
ਖੋਲੋ ਜੀ, ਤੋਰਾ ਕਰਾ ਕੇ ਚੈੱਕ। ਤੇ ਚੰਗੀ ਬੱਚੀ ਆ, ਕੋਈ ਖੜਕੀ ਵੀ ਨਹੀਂ ਜੀ, ਕਾਫੀ ਕਲਰ ਦੀ।
ਹਾਂ, ਕਾਫੀ ਕਲਰ ਦੀ ਆ ਮੰਨ, ਬੋਦੀ ਬਾਦੀ ਛੋਟਾ ਕੰਨ।
ਤੇ ਬੱਚੀ ਕੁਛ ਟੀਕੇ ਦਾ ਪਤਾ ਬਾਈ ਕੁਛ?
ਨਾ ਬੂਟੇ, ਟੀਕੇ ਦਾ ਨਹੀਂ ਪਤਾ, ਐਵੇਂ ਝੂਠ ਮਾਰਨਾ ਕੋਈ ਫਾਇਦਾ ਨਹੀਂ।
ਓਕੇ, ਟੀਕੇ ਦਾ ਕੋਈ ਪਤਾ ਨਹੀਂ ਵੀਰੇ, ਐਵੇਂ ਕਹਿੰਦਾ ਉਹਦਾ ਕੋਈ ਫਾਇਦਾ ਨਹੀਂ ਉਹਨਾਂ ਗੱਲਾਂ ਦਾ।
ਤੇ ਬੱਸੀ ਦੇ ਬੂਥ ਦਿਖਾ ਦੇ, ਕੰਨ ਦਿਖਾ, ਬੋਦੀ ਦਿਖਾ।
ਲੰਮੀ ਲੈ ਚੱਲੀ ਮੜੀ। ਆਹ ਦੇਖੋ ਜੀ, ਹੂੰ ਆਹ ਦੇਖੋ ਜੀ, ਬੱਚੀ ਪ੍ਰੋਪਰ ਬਰੀਡ ਵਾਲੀ ਆ ਗਈ ਹਨਾ।
ਹਾਂ, ਲੰਮੀ ਸਿੱਧੀ ਐ ਪਈ ਆ, ਮੰਨ ਲਾ ਕੋਈ ਐ ਨਹੀਂ ਡੰਗ ਵਾਲ ਜੀ ਆ, ਪੱਧਰ ਆ ਗਈ।
ਹੂੰ ਪੱਧਰ ਪੁੱਧਰ ਚੰਗੀ, ਤੇ ਜਰਸੀ ਦੇ ਕੈਟਾਗਰੀ ਦੇ ਵਿੱਚ ਪੂਰੇ ਸਾਰੇ ਕਰੈਕਟਰ ਪੂਰੇ ਕਰਦੀ ਆ ਹਨਾ।
ਹਾਂ, ਲੇਵਾ ਲੂਆ ਐ ਨਹੀਂ, ਮੰਨ ਲਾ ਪਹਿਲਣ ਨੂੰ ਇਹੋ ਜਿਹਾ ਥਣ ਨਹੀਂ ਲੱਗਦਾ, ਤੇ ਬੱਛੀ ਦਾ ਥਣ ਥੁਣ ਬਹੁਤ ਚੰਗਾ ਕਦੇ।
ਹੂੰ ਆਹ ਦੇਖੋ ਜੀ, ਫੇਸ ਦੀ ਕੁਆਲਿਟੀ ਕਰੋ ਚੈੱਕ, ਇੱਕ ਨੰਬਰ। ਤੇ ਖੜਨੀ ਖੋੜਨੀ ਬੱਚੀ ਦੀ ਪੂਰੀ ਟੌਪ ਕਲਾਸ ਆ ਜੀ। ਆਹ ਦੇਖੋ ਜੀ, ਹੂੰ ਓਕੇ ਆ ਜੀ ਹਨਾ, ਥੱਲੇ ਥੱਲੇ ਹੂੰ ਲੈ ਚਲੋ ਵੀਰੇ, ਉੱਥੇ ਤੁਹਾਨੂੰ ਕਿੱਲੇ ਤੇ ਲੈ।
ਹੂੰ, ਠੰਡੀ ਸੀਲ, ਕੋਈ ਉਹੀ ਗੱਲ ਹੀ ਨਹੀਂ ਬੂਟੇ। ਲੈ ਲੈ ਭਲਾ ਜਾ ਬੱਸੀ ਮੰਨ, ਬੱਸੀ ਨੇ ਦੁੱਧੋਂ ਬਹੁਤ ਖਰੀ ਨਿਕਲਣਾ।
ਹੂੰ ਦੁੱਧੋਂ ਬਹੁਤ ਜ਼ਿਆਦਾ ਖਰੀ, ਬਾਕੀ ਇਹ ਬੌਲਾ ਵੀ ਬਹੁਤ ਕੱਢਤਾ ਹਨਾ।
ਹਾਂ, ਬੋਲਾ ਕੱਢਤਾ ਬੂਟੇ, ਆਪਾਂ ਰਾਤ ਵੀ ਚੋਤਾ ਸੀ।
ਆਹ ਦੇਖੋ ਜੀ, ਕਿਉਂਕਿ ਬਾਈ ਨਾਲ ਨਾ ਇੱਕ ਦੋ ਵਾਰੀ ਨੁਕਸਾਨ ਹੋਇਆ ਬੌਲਾ ਨਾ ਕੱਢਣ ਨਾਲ ਹਨਾ, ਤਾਂ ਕਰਕੇ ਬੌਲਾ ਕੱਢ ਦਿੰਦਾਗਾ।
ਹਾਂ, ਨਹੀਂ ਬੂਟੇ ਕੱਢ ਦਿੰਦੇ ਆਪਾਂ ਯਾਰ, ਓਨਾ ਹੀ ਪਸ਼ੂ ਵੱਧ ਬਣਦਾ ਹਨਾ।
ਉਹ ਨਹੀਂ ਸਹੀ ਗੱਲ ਆ, ਜਿਹੜਾ ਦੁੱਧ ਕੱਢਣ ਦੀ ਖਾਤਰ ਹੀ ਬਣਿਆ ਹੁੰਦਾ ਦੁੱਧ ਤਾਂ ਰੋਕਣਾ ਹੀ ਨਹੀਂ ਚਾਹੀਦਾ।
ਹਾਂ
ਆਹ ਦੇਖੋ ਜੀ, ਸਹੀ ਗੱਲਾਂ ਸਹੀ ਰਹਿਣਗੀਆਂ ਜੀ, ਦੁੱਧ ਰੋਕਣ ਨਾਲ ਨਹੀਂ ਪਸ਼ੂ ਵਿਕਣਾ।
ਹਾਂ,
ਤੇ ਲਾ ਲਓ ਫਿਰ ਬੱਚੀ ਮਾੜੀ ਜੀ,
ਲੈ ਬੂਟੇ ਲਾਉਣਾ ਲਾ ਲਾ ਬੱਚਾ, ਕੋਈ ਚੱਕਰ ਵਾਲੀ ਗੱਲ ਨਹੀਂ।
ਲਾ ਦੋ, ਲਾ ਕੇ ਦਿਖਾ ਦਿਓ ਮਾੜਾ।
ਨਿਆਣਾ ਪਾ ਲਈ।
ਸੀਲ ਸਾਊ ਪੂਰੀ ਫੁੱਲ ਆ, ਵੱਛੀ ਪ੍ਰੋਪਰ ਬਰੀਡ ਵਾਲੀ ਮਗਰ ਹਨਾ।
ਹਾਂ, ਦਿਖਾ ਬੂਟੇ,
ਆ ਲਓ ਜੀ, ਬੱਚਾ ਲਾਤਾ ਤੇ ਨਿਆਣਾ ਪਾਤਾ, ਸਭ ਕੁਝ ਕਰਤਾ ਜੀ। ਧਾਰਾਂ ਧੂਰਾਂ ਤੁਹਾਨੂੰ। ਆ ਲਓ ਜੀ, ਦੂਜਾ ਜੋ ਮਾਰੀ ਬਾਈ, ਦੂਜਾ ਜੋ ਮਾਰ ਦੋ।
ਇੰਨੇ ਵਾਂਗੂ ਵਰਦੀ ਆ ਬੂਟੇ ਦਾ,
ਓਕੇ ਆ, ਥੋੜੀਆਂ ਭਾਲਾਂ ਜ਼ਰੂਰ ਆ ਨਾ।
ਭਲਾਂ ਚ ਬੂਟੇ ਬੱਛੀ ਦਾ।
ਆ ਲਓ ਜੀ,
ਚੋਣ ਜਵਾਬ ਤਾਂ ਪੋਲੀ ਭੂ ਕਰ ਗਈ ਆ।
ਓਕੇ ਜੀ।
ਲੈ, ਕੋਈ ਹਿੱਲਣਾ ਤਾਂ ਹੈ ਨਹੀਂ, ਠੰਡੀ ਫੁੱਲ ਆ।
ਤੇ ਠੰਡੀ ਫੁੱਲ ਤੇ ਚਵਾਈ ਚ ਕੋਈ ਬੱਚਾ ਚੋਈ ਚੱਲੇ ਹਨਾ।
ਬੱਚੇ ਚੋਈ ਜਾਣ ਜਾਂ ਬੁੜੀਆਂ ਚੋਈ ਜਾਣ। ਹਾਂ, ਥਣ ਦੇ ਬੂਟੇ ਕੱਢਿਆ ਬੱਛੀ ਨੇ।
ਤੇ ਬੰਨ ਦਿਓ ਫਿਰ, ਖੋਲ ਦਿਓ। ਹੂੰ, ਨਿਆਣਾ ਨੂੰ ਨਾ ਲਾ ਦਿਓ।
ਹਾਂ,
ਰੇਟ ਪੁੱਛ ਕੇ ਦੱਸਦੇ ਆ ਜੀ ਤੁਹਾਨੂੰ। ਆ ਕਰੋ ਜੀ, ਬੱਚੀ ਬਹੁਤ ਪਿਆਰੀ ਹੈ ਹਨਾ ਬਾਈ ਮਗਰ।
ਬਹੁਤ ਚੰਗੀ ਹੈ ਬੂਟੇ ਬੱਛੀ।
ਹੂੰ,
ਕਿਉਂ ਇੱਕ ਨਾਲ ਦੋ ਆ ਜਾਨਵਰ, ਮਗਰ ਬੱਛੀ ਤਿਆਰ ਹੋ ਜਾਣੀ ਆ।
ਉਹੀ ਗੱਲ ਆ ਗਈ ਹੈ ਨਾ ਜੀ। ਖੋਲੋ ਜੀ ਨਿਆਣਾ, ਖੋਲ ਦਿਓ, ਪਰੇਸ਼ਾਨ ਕਾਹਨੂੰ ਕਰਨਾ ਆਪਾਂ ਇਹਨੂੰ। ਆਹ ਦੇਖੋ ਜੀ, ਹੁਣ ਥਣ ਕੱਢਿਆ ਬੱਚੀ ਨੇ। ਆਹ ਕਰੋ ਜੀ ਚੈੱਕ ਥੱਲੇ ਤੋਂ, ਤੇ ਅੱਗੇ ਦੀ ਤੁਹਾਨੂੰ ਦਿਖਾ ਦਈਏ। ਕੋਈ ਚਾਰੇ ਥਣ ਤੇ ਚਾਰੇ ਸਪੇਸ ਦੇ ਉੱਤੇ ਲੱਗੇ ਹੋਏ ਹਨਾ।
ਗਾੜੀ ਪਿਛਾੜੀ ਬਹੁਤ ਚੰਗੀ ਆ ਬੂਟੇ।
ਤੇ ਬਾਈ ਰੇਟ ਦੱਸੀ ਇਹਦਾ ਰੇਸ਼ਮਾ ਇੱਥੇ ਜਾ।
ਹੂੰ ਬੂਟੇ ਦਾ ਰੇਟ ਕੁਛ ਮਰਜ਼ੀ ਕਰ ਲਈਏ, ਪਝੱਤਰ ਹਜ਼ਾਰ ਚੋਂ ਮਾਣ ਤਾਣ ਕਰ ਦੇਂਗੇ।
ਹੂੰ, ਪਝੱਤਰ ਚੋਂ ਮਾਨਤਾਨ ਖੁੱਲਾ ਹੋ ਜੂ।
ਹਾਂ, ਹੋ ਜੂ ਬੂਟੇ।
ਓਕੇ, ਖੁੱਲਾ ਮਾਨਤਾਨ ਹੋ ਜੂ, ਕਿਉਂਕਿ ਕਰੀ ਗਈ ਇੱਕ ਡਿਮਾਂਡ ਹੁੰਦੀ ਹੈ, ਤੁਸੀਂ ਪੈਸੇ ਲਾਉਣੇ ਆ ਸੌਦਾ।
ਹਾਂ, ਘਰੇਲੂ ਵੱਛੀ ਆ, ਕੋਈ ਉਹ ਚੀਜ਼ ਨਹੀਂ, ਨਾਲ ਦੇ ਪਿੰਡੋਂ ਗੁਆਂਢੀ ਤੋਂ ਲੈਤੀ ਆ ਮੰਨ।
ਓਕੇ ਜੀ, ਪਝੱਤਰ ਹਜ਼ਾਰ ਚ ਚੰਗੀ ਵੱਛੀ ਆ ਗਈ, ਮੂੰਹੋਂ ਚਾਰ ਦੰਦ ਜੀ, ਪਿੰਡ ਸੰਧੂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਚਾਰ ਦੰਦ,
ਤੇ ਨੰਬਰ ਬਾਈ ਬੋਲੀ ਇੱਕ ਵਾਰੀ ਫਿਰ।
ਬਿਆਸੀ ਅੱਠ ਸੌ ਨੱਬੇ ਚੌਂਤੀ ਇੱਕ ਸਤਾਈ।
ਚੌਂਤੀ ਇੱਕ ਸਤਾਈ। ਕਰ ਲਿਓ ਜੀ ਸੰਪਰਕ ਬਾਈ ਨਾਲ। ਧੰਨਵਾਦ ਜੀ।